ਤੇ ਰਾਹ ਦੇ ਵਿੱਚ ਨੀਲ ਨਦੀ ਆਏਗੀ, ਉਹਦੇ ਵਿੱਚੋਂ ਪੰਜ ਪੱਥਰ ਚੁੱਕ ਲੈ, ਚਾਰ ਗੁਥਲੀ 'ਚ ਪਹਿਨ ਲਈਂ, ਇੱਕ ਗੋਪੀਆ ਦੇ ਵਿੱਚ ਰੱਖ ਲਈਂ। ਉਹਨੇ ਸਵਾਲ ਕੀਤਾ ਕਿ ਸੰਤ ਜੀ, ਦੁਸ਼ਮਣ ਤੇ ਇੱਕ ਹੈ, ਤੁਸੀਂ ਪੰਜ ਪੱਥਰ ਕਿਉਂ ਕਿਹਾ ਚੁੱਕ ਲਓ? ਸੰਤ ਨੇ ਕਿਹਾ, ਤੂੰ ਇੱਕ ਦੁਸ਼ਮਣ ਦੇਖਦਾ, ਇੱਕ ਦੁਸ਼ਮਣ ਨਹੀਂ, ਉਹਦੇ ਚਾਰ ਭਰਾ ਅਜੇ ਪਿੱਛੇ ਵੀ ਨੇ, ਉਹਨਾਂ ਦਾ ਸਮਾਨ ਵੀ ਨਾਲ ਹੀ ਲੈ ਕੇ ਜਾਈਂ। ਜੇ ਇੱਕ ਨੂੰ ਖਤਮ ਕਰੇਗਾ ਤੇ ਜੇ ਚਾਰ ਆ ਗਏ, ਉਹ ਤੇਰੇ ਤੇ ਮੁਕਾਬਲਾ ਕਰੇਗਾ ਤੇ ਤੂੰ ਕਿੱਦਾਂ ਲੜੇਗਾ ਤੂੰ? ਸੰਤ ਨੇ ਹੁਕਮ ਦਿੱਤਾ, ਦਾਊਦ ਨੇ ਹੁਕਮ ਮੰਨਿਆ। ਪਰਮੇਸ਼ਰ ਨੇ ਹੁਕਮ ਨਹੀਂ ਦੇਣਾ ਤੁਹਾਨੂੰ, ਜਦੋਂ ਵੀ ਦੇਣਾ ਕਿਸੇ ਰੱਬ ਦੇ ਬੰਦੇ ਨੇ ਹੁਕਮ ਦੇਣਾ ਹੈ। ਤੇ ਜੇ ਤੁਸੀਂ ਰੱਬ ਦੇ ਬੰਦੇ ਨੂੰ ਪਰਮੇਸ਼ਰ ਸਮਝ ਕੇ ਹੁਕਮ ਮੰਨਦੇ ਹੋ ਤੇ ਸਮਝ ਲਓ ਤੁਸੀਂ ਰੱਬ ਦਾ ਹੀ ਹੁਕਮ ਮੰਨਦੇ ਹੋ। ਹਾਲੇਲੂਇਆ। ਤੁਸੀਂ ਰੱਬ ਦਾ ਹੀ ਹੁਕਮ ਮੰਨ ਲੈਂਦੇ ਹੋ। ਤੇ ਜੇ ਤੁਸੀਂ ਕਹਿੰਦੇ ਹੋ, ਨਹੀਂ, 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 ਪਰਮੇਸ਼ਰ ਆਏ ਤੇ ਹੁਕਮ ਦੇਵੇ ਤੇ ਅਸੀਂ ਹੁਕਮ ਕਰੀਏ, ਪਰਮੇਸ਼ਰ ਨੂੰ ਤੇ ਕਿਸੇ ਨੇ ਦੇਖਿਆ ਹੀ ਨਹੀਂ। ਜੇ ਦੇਖਿਆ ਤੇ ਉਹ ਰੱਬ ਦੇ ਬੰਦੇ ਨੂੰ ਦੇਖਿਆ ਤੁਸੀਂ। ਹੁਣ ਉਹ ਪੰਜ ਪੱਥਰ ਲੈ ਕੇ ਚਲੇ ਗਿਆ। ਹੁਣ ਫਲਿਸਤੀ ਖੜਾ ਹੈ ਮੈਦਾਨ 'ਚ, ਚਾਰੋਂ ਓਰ ਇਸਰਾਏਲ ਖੜੇ ਨੇ, ਮੈਦਾਨ ਵਿੱਚ ਦੁਸ਼ਮਣ ਖੜਾ ਹੈ, ਦੁਸ਼ਮਣ ਦੇ ਹੱਥ ਵਿੱਚ ਤਲਵਾਰ ਹੈ ਔਰ ਖੁਦਾ ਦੇ ਬੰਦੇ ਦਾਊਦ ਦੇ ਹੱਥ ਵਿੱਚ ਗੋਪੀਆ ਹੈ। ਕੱਦ ਦਾ ਮਧਰਾ ਹੈ। ਫਲਿਸਤੀ ਵੇਖ ਕੇ ਹੱਸਦਾ ਹੈ ਦਾਊਦ ਨੂੰ, ਹੱਸਦਾ ਹੈ। ਹੱਸਦਾ ਕਿਉਂ ਸੀ? ਕਿ ਕੱਦ ਦਾ ਕੀ ਸੀ? ਮਧਰਾ ਹੈ। ਕੱਦ ਦਾ ਮਧਰਾ। ਜਲੰਧਰ ਮੈਨੂੰ ਮੌਕਾ ਮਿਲਿਆ ਸਤਸੰਗ ਕਰਨ ਦਾ, ਤੇ ਬੜੀ ਦੁਨੀਆ ਬੈਠੀ ਸੀ। ਮੈਂ ਜਦੋਂ ਗਿਆ ਤੇ ਲੋਕ ਮੇਰੇ ਮੂੰਹ ਤੇ ਕਹਿਣ, "ਅਰੇ ਆਹ ਆ ਗਿਆ ਸੋਕੜਾ ਜਿਹਾ, ਆਹ ਆ ਗਿਆ, ਇਹ ਕੀ ਕਰੇਗਾ, ਉਹ ਕੀ ਕਰੇਗਾ?" ਜਦੋਂ ਖੁਦਾ ਨੇ ਮੈਨੂੰ ਇਸਤੇਮਾਲ ਕੀਤਾ ਤੇ ਫਿਰ ਸਾਰੇ ਕਹਿੰਦੇ ਆ ਵੀ ਨਹੀਂ, ਅਸੀਂ ਤੇ ਬਾਹਰੋਂ ਵੇਖਦੇ ਰਹੇ। ਬੰਦਾ ਧੋਖਾ ਹੀ ਉਦੋਂ ਖਾਂਦਾ ਜਦੋਂ ਬਾਹਰੋਂ ਵੇਖਦਾ, ਉਦੋਂ ਧੋਖਾ ਖਾਂਦਾ। ਬਾਹਰੋਂ ਨਾ ਦੇਖੋ, ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਚਿੱਟਾ ਹੈ, ਕੋਈ ਲਾਲ। ਅੰਦਰੋਂ ਦੇਖੋ, ਅੰਦਰੋਂ ਦੇਖੋ ਕਿ ਉਹਦੇ ਅੰਦਰ ਪਰਮੇਸ਼ਰ ਨੇ ਕਿੰਨੀ ਕੁ ਕੁਦਰਤ ਰੱਖੀ ਹੈ। ਹੁਣ ਦੁਸ਼ਮਣ ਹੱਸਦਾ ਦਾਊਦ ਨੂੰ ਵੇਖ ਕੇ। ਦਾਊਦ ਕਹਿੰਦਾ, ਹੱਸ ਲੈ, ਤੂੰ ਵੀ ਅੱਜ ਆਖਰੀ ਵਾਰ ਹੱਸਣਾ ਹੈ, ਸ਼ਾਇਦ ਦੁਬਾਰਾ ਤੂੰ ਵੀ ਹੱਸ ਨਹੀਂ ਸਕਦਾ। ਸ਼ੁਕਰ ਕਰੋ ਜੇ ਤੁਹਾਨੂੰ ਕੋਈ ਵੇਖ ਕੇ ਹੱਸਦਾ, ਤੁਹਾਨੂੰ ਕੋਈ ਮਜ਼ਾਕ ਕਰਦਾ ਤੇ ਰੱਬ ਦਾ ਸ਼ੁਕਰ ਕਰੋ, ਤੇ ਰੱਬ ਦਾ ਸ਼ੁਕਰ ਕਰੋ। ਹੁਣ ਦਾਊਦ ਨੇ ਕਿਹਾ, ਜੇ ਆਪਣੇ ਆਪ ਨੂੰ ਤੂੰ ਤਾਕਤਵਰ ਸਮਝਦਾ ਹੈ, ਜ਼ੋਰਾਵਰ ਸਮਝਦਾ ਹੈ, ਤੈਨੂੰ ਆਪਣੇ ਹਥਿਆਰ ਉੱਤੇ, ਆਪਣੇ ਬਸਤਰਾਂ ਉੱਤੇ, ਆਪਣੀ ਤਾਕਤ ਉੱਤੇ, ਆਪਣੀ ਦੌਲਤ ਉੱਤੇ, ਆਪਣੇ ਮਾਣ ਉੱਤੇ ਘਮੰਡ ਹੈ, ਤੇ ਜਾ ਫਿਰ ਵਾਰ ਕਰ ਮੇਰੇ ਉੱਤੇ।
ਫਲਿਸਤੀ ਨੂੰ ਆਪਣੀ ਤਾਕਤ ਉੱਤੇ ਮਾਣ ਸੀ, ਫਲਿਸਤੀ ਨੂੰ ਆਪਣੇ ਹਥਿਆਰਾਂ ਉੱਤੇ ਮਾਣ ਸੀ, ਫਲਿਸਤੀ ਨੂੰ ਆਪਣੇ ਬਸਤਰਾਂ ਉੱਤੇ ਮਾਣ ਸੀ। ਤੇ ਫਲਿਸਤੀ ਨੂੰ ਕਹਿੰਦਾ, ਜਾ ਵਾਰ ਕਰ। ਜਦ ਦੁਸ਼ਮਣ ਨੇ, ਫਲਿਸਤੀ ਨੇ ਵਾਰ ਕੀਤਾ ਤੇ ਦਾਊਦ ਉੱਤੇ ਵਾਰ ਚੱਲਿਆ ਹੀ ਨਹੀਂ, ਵਾਰ ਚੱਲਿਆ ਹੀ ਨਹੀਂ। ਤੁਸੀਂ ਰੱਬ ਨੂੰ ਮੰਨਦੇ ਹੋ, ਤੁਸੀਂ ਕਹਿ ਦਿੰਦੇ ਹੋ ਮੇਰੇ ਉੱਤੇ ਮੁੱਠ ਚੱਲ ਗਈ। ਕਹਿੰਦੇ ਹੋ ਕਿ ਨਹੀਂ? ਕੀ ਚੱਲ ਗਈ? ਮੇਰੇ ਤੇ ਕੀ ਚੱਲ ਗਈ? ਮੁੱਠ ਚੱਲ ਗਈ। ਪਤਾ ਨਹੀਂ ਕੀ ਕੀ ਬੋਲਦੇ, ਮੁੱਠ ਚੱਲ ਗਈ ਜਾਂ ਕੀ ਚੱਲ ਗਿਆ, ਕੁਛ ਨਾ ਕੁਛ ਚੱਲ ਗਿਆ। ਅਰੇ ਤੇਰੇ ਉੱਤੇ ਕਿਉਂ ਚੱਲ ਗਿਆ ਹੈ? ਸ਼ੈਤਾਨ ਦੀ ਤਾਕਤ ਨਹੀਂ ਕਿ ਤੇਰੇ ਉੱਤੇ ਦੁਸ਼ਮਣ ਵਾਰ ਕਰ ਸਕੇ। ਖੜੇ ਰਹੋ ਸੱਚਾਈ 'ਚ, ਈਮਾਨ 'ਚ ਖੜੇ ਰਹੋ। ਇਹ ਕਲਾਮ, ਇਹ ਬਾਣੀ ਆਪਣੇ ਮਨ 'ਚ ਰੱਖੋ, ਸੋਚ ਖਿਆਲ 'ਚ ਰੱਖੋ, ਦੁਸ਼ਮਣ ਤੈਨੂੰ ਹਿਲਾ ਨਹੀਂ ਸਕਦਾ। ਬਾਣੀ ਤੋਂ ਅਲੱਗ ਹੋ ਜਾਓਗੇ, ਸ਼ੈਤਾਨ ਤੈਨੂੰ ਹਿਲਾ ਸਕਦਾ ਹੈ, ਉਦੋਂ ਹਿਲਾਏ। ਇਸ ਲਈ ਸ਼ੈਤਾਨ ਪਹਿਲੇ ਤੈਨੂੰ ਬਾਣੀ ਤੋਂ ਅਲੱਗ ਕਰਦਾ ਹੈ। ਇਸ ਲਈ ਦੁਸ਼ਮਣ ਨੇ ਵਾਰ ਕੀਤਾ, ਦਾਊਦ ਤੇ ਵਾਰ ਚੱਲਿਆ ਹੀ ਨਹੀਂ। ਹੁਣ ਦਾਊਦ ਨੂੰ ਕਹਿੰਦਾ, ਤੂੰ ਵਾਰ ਕਰ। ਹੁਣ ਉਹ ਗੋਪੀਆ ਘੁਮਾ ਰਿਹਾ ਹੈ, ਹੱਸਦਾ ਹੈ। ਉਹ ਕਹਿੰਦਾ, ਇਹ ਗੋਪੀਏ ਨਾਲ, ਪੱਥਰ ਦੇ ਨਾਲ ਮੈਂ ਮਰਨਾ ਹੈ। ਪਰ ਦਾਊਦ ਨੂੰ ਗਿਆਨ ਕਿਹਨੇ ਦਿੱਤਾ ਸੀ? ਸੰਤ ਨੇ ਗਿਆਨ ਦਿੱਤਾ ਸੀ। ਸੰਤ ਨੇ ਇਹ ਗਿਆਨ ਦਿੱਤਾ ਹੈ, ਦੁਸ਼ਮਣ ਨੇ ਸਾਰੇ ਬਸਤਰ ਪਹਿਨੇ ਨੇ, ਟੋਪ ਪਹਿਨੇ ਹੈ, ਬਸ ਇਹੋ ਜਗ੍ਹਾ ਖਾਲੀ, ਇੱਥੇ ਨਿਸ਼ਾਨਾ ਲਾਈਂ, ਦੁਸ਼ਮਣ ਮਰ ਜਾਏਗਾ। ਦਾਊਦ ਨੇ ਜਦ ਰੱਸੀ ਛੱਡੀ, ਉਹਦੇ 'ਚ ਪੱਥਰ ਨਿਕਲਿਆ। ਜਦ ਮੱਥੇ ਤੇ ਨਿਸ਼ਾਨਾ ਲੱਗਾ, ਦਾਊਦ, ਦੁਸ਼ਮਣ ਡਿੱਗ ਜਾਂਦਾ ਹੈ। ਦਾਊਦ ਦੌੜ ਕੇ ਉਹਦੀ ਤਲਵਾਰ ਲੈ ਕੇ ਉਹਦੀ ਗਰਦਨ ਅਲੱਗ ਕਰ ਦਿੰਦਾ ਹੈ, ਕਿਉਂਕਿ ਪਰਮੇਸ਼ਰ ਨੇ ਉਹਨੂੰ ਫਤਿਹ ਦੇ ਦਿੱਤੀ। ਹਾਲੇਲੂਇਆ। ਇਸ ਲਈ ਲਿਖਿਆ ਸ਼ੈਤਾਨ।